ਨਮਸਕਾਰ, ਮੈਂ Avinash Rai Khanna, ਸਾਬਕਾ ਮੈਂਬਰ ਪਾਰਲੀਮੈਂਟ। ਬਹੁਤ ਦੇਰ ਤੋਂ ਲੋਕਾਂ ਨੂੰ ਆਸ ਸੀ ਕਿ ਮੋਦੀ ਜੀ ਐਸਾ ਇੱਕ ਕਦਮ ਚੁੱਕਣਗੇ ਜਿਹਦੇ ਨਾਲ ਪਾਕਿਸਤਾਨ ਜਿਹੜਾ ਹੈ ਉਹ ਡਰਦਾ ਹੋਇਆ ਜਿਹੜੀ ਉਹਨੇ ਗਲਤੀ ਕੀਤੀ ਹੈ ਉਹਦਾ ਅਹਿਸਾਸ ਵੀ ਕਰੇਗਾ ਤੇ ਇੱਕ ਵਾਰੀ ਫਿਰ ਇੱਦਾਂ ਦਾ ਕੰਮ ਨਾ ਕਰੇ, ਉਸ ਲਈ ਉਹ ਇੱਕ ਵਾਰੀ ਸੋਚੇਗਾ ਵੀ। ਜਿਹੜਾ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੰਦੂਰ, ਮੈਂ ਸਮਝਦਾ ਕਿ ਉਹਨਾਂ ਸਾਰੇ ਜਿਹੜੇ ਸ਼ਹੀਦ ਹੋਏ ਲੋਕ ਉਸ ਵਾਰਦਾਤ 'ਚ ਜਿਨ੍ਹਾਂ ਦੀ ਮ੍ਰਿਤੂ ਹੋਈ ਹੈ, ਉਹਨਾਂ ਦੀਆਂ ਪਤਨੀਆਂ ਜਿਹੜੇ ਘੁੰਮਣ ਗਏ ਸੀ, ਪਹਿਲਗਾਮ ਦੇਖਣ ਗਏ ਸੀ, ਉਹਨਾਂ ਦੇ ਸੰਦੂਰ ਉਜੜੇ, ਉਸ ਨੂੰ ਡੈਡੀਕੇਟਡ ਇਹ ਜਿਹੜਾ ਆਪਰੇਸ਼ਨ ਦਾ ਨਾਂ ਰੱਖਿਆ ਗਿਆ। ਇਹਦੇ ਨਾਲ ਜਿਹੜੀ ਇੱਕ ਆਤਮਿਕਤਾ ਲੋਕਾਂ ਦੀ ਜੁੜੀ ਹੈ, ਉਹਦੇ ਆਸ਼ੀਰਵਾਦ ਉਹਨਾਂ ਸਾਰੇ ਸੈਨਿਕਾਂ ਨੂੰ ਮਿਲ ਰਿਹਾ ਜਿਹੜੇ ਇਸ ਆਪਰੇਸ਼ਨ 'ਚ ਲੱਗੇ ਹੋਏ ਨੇ। ਚਾਹੇ ਹਜੇ ਅੱਤਵਾਦੀਆਂ ਦੇ ਅੱਡੇ ਹੀ ਤਬਾਹ ਕੀਤੇ ਨੇ। ਬਹੁਤ ਵੱਡਾ ਸੰਦੇਸ਼ ਜਿਹੜਾ ਹੈ ਮੋਦੀ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਦਿੱਤਾ ਔਰ ਖਾਸ ਤੌਰ ਤੇ ਸਾਡੇ ਸੈਨਿਕਾਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਦਾਅ 'ਤੇ ਲਾ ਕੇ ਜਾ ਕੇ ਆਪਰੇਸ਼ਨ ਜਿਹੜਾ ਹੈ ਕਾਮਯਾਬ ਕੀਤਾ। ਮੋਦੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਦੇਸ਼ ਨੂੰ ਇੱਕ ਅੱਛੀ ਦਿਸ਼ਾ ਦੇ ਕੇ ਮੌਕਾ ਸੰਭਾਲਦੇ ਹੋਏ, ਲੋਕਾਂ ਦੇ ਸੈਂਟੀਮੈਂਟਸ ਦੀ ਕਦਰ ਕਰਦੇ ਹੋਏ ਔਰ ਜੋ ਲੋਕ ਚਾਹੁੰਦੇ ਸੀ ਕਿ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ, ਪਹਿਲਾਂ ਉਹਦਾ ਮਾਹੌਲ ਬਣਿਆ, ਪਾਣੀ ਰੋਕਿਆ। ਪਾਣੀ ਰੋਕਣ ਤੋਂ ਬਾਅਦ ਜੋ ਹਾਹਾਕਾਰ ਮਚੀ ਉਹ ਵੀ ਸਾਡੇ ਸਾਹਮਣੇ ਆ। ਉਹ ਬੇਸ਼ੱਕ ਨਾ ਹਥਿਆਰ ਉਸ ਵੇਲੇ ਚੱਕਿਆ ਸੀ, ਨਾ ਤਲਵਾਰ ਚੱਕੀ ਸੀ, ਲੇਕਿਨ ਇੱਕ ਬਹੁਤ ਵੱਡਾ ਸੰਦੇਸ਼ ਪਾਕਿਸਤਾਨ ਦੇ ਲੋਕਾਂ ਨੂੰ ਦਿੱਤਾ। ਉਸ ਤੋਂ ਬਾਅਦ ਜਿੰਨੇ ਪਾਕਿਸਤਾਨੀ ਹਿੰਦੁਸਤਾਨ 'ਚ ਆਏ ਸੀ ਉਹਨਾਂ ਨੂੰ ਦੇਸ਼ ਛੱਡਣ ਦਾ ਹੁਕਮ ਦਿੱਤਾ। ਉਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਸੰਦੇਸ਼ ਜਿਹੜਾ ਹੈ ਉਹ ਮਿਲਿਆ। ਜਿਹੜੇ ਸਾਡੇ ਲੋਕ ਜਿਨ੍ਹਾਂ ਦੀ ਮ੍ਰਿਤੂ ਹੋਈ ਹੈ ਉਹਨਾਂ ਦੇ ਪਰਿਵਾਰ ਰੋਂਦੇ ਸੀ, ਲੇਕਿਨ ਜਦੋਂ ਅਸੀਂ ਬਾਰਡਰ ਦੇਖਦੇ ਸੀ, ਪਾਕਿਸਤਾਨੀਆਂ ਨੇ ਤਾਂ ਆਪਣੇ ਬੰਦਿਆਂ ਨੂੰ ਇੱਕ ਦਿਨ ਬਾਰਡਰ ਹੀ ਬੰਦ ਕਰ ਦਿੱਤਾ। ਉਹ ਇਸ ਤਰ੍ਹਾਂ ਦਾ ਜਿਹੜਾ ਹੈ ਇਨਹਿਊਮਨ ਐਕਟ ਕਰਕੇ ਆਪਣੇ ਲੋਕਾਂ ਨਾਲ ਵੀ ਉਹਨਾਂ ਨੂੰ ਕੋਈ ਹਮਦਰਦੀ ਨਹੀਂ ਸੀ। ਲੇਕਿਨ ਮੋਦੀ ਸਾਹਿਬ ਨੇ ਫੈਸਲਾ ਲਿਆ ਕਿ ਜਿਹੜੇ ਪਾਕਿਸਤਾਨੀ ਜਿੰਨੇ ਵੀ ਇੱਥੇ ਆਏ ਨੇ ਉਹ ਵਾਪਸ ਆਪਣੇ ਦੇਸ਼ ਜਾਣ, ਤਾਂ ਕਿ ਇੱਕ ਸੁਨੇਹਾ ਦਿੱਤਾ ਕਿ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਕਿੰਨਾ ਗੁੱਸਾ, ਸਰਕਾਰ ਨੂੰ ਕਿੰਨਾ ਗੁੱਸਾ। ਸਰਕਾਰ ਇੱਕ ਬਹੁਤ ਵੱਡਾ ਕਦਮ ਲੈਣ ਵਾਲੀ ਹੈ, ਉਹਦੀ ਇੰਡੀਕੇਸ਼ਨ ਉਹਨਾਂ ਨੇ ਪਹਿਲਾਂ ਹੀ ਦੇ ਦਿੱਤੀ ਸੀ। ਅੱਜ ਸੰਦੂਰ ਆਪਰੇਸ਼ਨ ਜਿਹੜਾ ਇੱਕ ਕਾਮਯਾਬ ਆਪਰੇਸ਼ਨ ਹੋਇਆ, ਉਸਨੇ ਲੋਕਾਂ ਦਾ ਦਿਲ ਵੀ ਜਿੱਤਿਆ, ਵਿਸ਼ਵਾਸ ਵੀ ਜਿੱਤਿਆ। ਅੱਤਵਾਦੀਆਂ ਦੇ ਖਾਤਮੇ ਵੱਲ ਇਹ ਇੱਕ ਬਹੁਤ ਵੱਡਾ ਕਦਮ ਹੈ।